ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਪਹੁੰਚ ਗਏ ਹਾਂ ਮਨਵਾੜ ਰੇਲਵੇ ਸਟੇਸ਼ਨ ਤੇ ਇਹ ਆਪਣੇ ਨਾਲ ਦੀਆਂ ਸੰਗਤਾਂ, ਇਹ ਆਪਣੇ ਮਾਮਾ ਜੀ ਦਾ ਜਵਾਈ, ਉਹਦੇ ਬੱਚੇ ਤੇ ਸਾਡੇ ਨਾਲ ਇਹ ਸਾਰੀ ਸੰਗਤ ਆਪਣੇ ਨਾਲ ਹਜੂਰ ਸਾਹਿਬ ਦੇ ਦਰਸ਼ਨਾਂ ਵਾਸਤੇ ਗਏ ਨੇ। ਕੁਛ ਇਹ ਬੈਠੇ ਨੇ। ਹੁਣ ਅਸੀਂ ਰੇਲਵੇ ਸਟੇਸ਼ਨ ਤੋਂ ਬਾਹਰ ਗੁਰਦੁਆਰਾ ਗੁਪਤਸਰ ਸਾਹਿਬ ਮਨਵਾੜ ਦੇ ਦਰਸ਼ਨਾਂ ਲਈ ਜਾਵਾਂਗੇ। ਸਾਡੀ ਟ੍ਰੇਨ ਬਹੁਤ ਲੇਟ ਹੋਈ, ਰਾਤ ਡੇਢ ਦੋ ਵਜੇ ਅਸੀਂ ਮਨਵਾੜ ਦੇ ਰੇਲਵੇ ਸਟੇਸ਼ਨ ਤੇ ਰੁਕੇ ਹਾਂ। ਇਹ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਗੁਪਤਸਰ ਮਨਵਾੜ ਵੱਲ। ਇਹ ਰਸਤੇ ਦੇ ਵਿੱਚ ਪੁਰਾਤਨ ਮੰਦਿਰ ਦਾ ਗੇਟ। ਇਹ ਆ ਗਿਆ ਗੁਰਦੁਆਰਾ ਗੁਪਤਸਰ ਸਾਹਿਬ, ਜਿੱਥੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਦੋ ਰਾਜੇ ਬਾਲਾ ਰਾਓ ਤੇ ਰੁਸਤਮ ਰਾਓ ਨੂੰ ਪੂਨਾ ਸਤਾਰਾ ਦੀ ਜੇਲ੍ਹ ਦੇ ਵਿੱਚੋਂ ਲਿਆ ਕੇ ਇੱਥੇ ਛੱਡਿਆ ਸੀ। ਇਹ ਮੇਨ ਡਿਉਢੀ ਹੈ ਗੁਰਦੁਆਰਾ ਗੁਪਤਸਰ ਮਨਵਾੜ ਦੀ। ਇਹ ਆਪਣੇ ਨਾਲ ਦੀਆਂ ਸੰਗਤਾਂ ਸਾਰੀਆਂ ਇਕੱਠੀਆਂ ਹੋਈਆਂ ਨੇ। ਇਹ ਸਾਹਮਣੇ ਰਿਹਾਇਸ਼ ਦੇ ਕਮਰੇ। ਇਹ ਨਵਾਂ ਗੁਰਦੁਆਰਾ ਸਾਹਿਬ ਮਨਵਾੜ ਦਾ ਤਿਆਰ ਹੋ ਰਿਹਾ ਗੁਪਤਸਰ ਸਾਹਿਬ ਦਾ, ਤੇ ਜਿਸ ਦੇ ਕਾਰਨ ਗੁਰੂ ਮਹਾਰਾਜ ਦਾ ਪ੍ਰਕਾਸ਼ ਅੰਦਰ ਕੀਤਾ ਗਿਆ ਦੂਸਰੀ ਸਾਈਡ ਦੇ ਵਿੱਚ। ਇਹ ਆਪਣੀਆਂ ਸਾਰੀਆਂ ਸੰਗਤਾਂ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਇਸ ਸਥਾਨ ਤੇ ਕੀਤਾ ਗਿਆ ਹੈ, ਕਿਉਂਕਿ ਨਵਾਂ ਦਰਬਾਰ ਸਾਹਿਬ ਤਿਆਰ ਹੋ ਰਿਹਾ ਹੈ।
ਇਹ ਜਿਹੜਾ ਖੱਬੇ ਹੱਥ ਤੁਸੀਂ ਇੱਕ ਬੋਹੜ ਦਾ ਦਰਖਤ ਦੇਖ ਰਹੇ ਹੋ, ਇਸ ਦਰਖਤ ਦੇ ਥੱਲੇ ਗੁਰੂ ਸਾਹਿਬ ਨੇ ਰੁਸਤਮ ਰਾਓ ਤੇ ਬਾਲਾ ਰਾਓ ਜੀ ਨੂੰ ਛੱਡਿਆ ਸੀ। ਇਹ ਗੁਰਦੁਆਰਾ ਦਾ ਨਵਾਂ ਮਾਡਲ ਜੋ ਤਿਆਰ ਹੋ ਰਿਹਾ ਹੈ। ਆਪ ਵੀ ਜਦੋਂ ਵੀ ਸੱਚਖੰਡ ਹਜੂਰ ਸਾਹਿਬ ਦੀ ਯਾਤਰਾ ਤੇ ਆਓ ਤੇ ਮਨਵਾੜ ਗੁਪਤਸਰ ਜ਼ਰੂਰ ਆਓ।